ਅਗਰ ਤੁਸੀਂ ਵੀ ਆਪਣੇ ਬੱਚਿਆਂ ਦਾ ਜਨਮ ਦਿਨ ਜਾਂ ਆਪਣੀ ਸ਼ਾਦੀ ਦੀ ਸਾਲਗਿਰਾ ਮਨਾਉਂਦੇ ਹਾਂ ਤਾਂ ਇਸ ਤਰੀਕੇ ਨਾਲ ਮਨਾਓ ਜਿਸ ਤਰੀਕੇ ਨਾਲ ਆਪਣੇ ਮਨ ਨੂੰ ਸ਼ਾਂਤੀ ਮਿਲੇ ਅਤੇ ਦੂਸਰਿਆਂ ਦਾ ਵੀ ਭਲਾ ਹੋ ਸਕੇ। ਵਾਰਡ ਨੰਬਰ ਇੱਕੀ ਦੀ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਵੱਲੋਂ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਸ਼ੁੱਕਰਵਾਰ ਉਹਨਾਂ ਦੀ ਸ਼ਾਦੀ ਦੀ ਪੰਦਰਵੀਂ ਵਰ੍ਹੇਗੰਢ ਹੈ ਅਤੇ ਇਸ ਮੌਕੇ ਉਹ ਸ਼ੂਗਰ ਜਾਂਚ ਕੈਂਪ ਲਗਾ ਰਹੇ ਹਨ, ਜੋ ਕਿ ਬਿਲਕੁਲ ਮੁਫਤ ਲਗਾਇਆ ਜਾਏਗਾ। Doctor B D Sachdeva Memorial Welfare Society ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਪਹਿਲਾਂ ਵੀ ਕੀਤੇ ਜਾ ਚੁੱਕੇ ਹਨ। ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਜਾਂ ਆਪਣੀ ਸ਼ਾਦੀ ਦੀ ਸਾਲਗਿਰਾਹ ਤੇ ਇਸ ਤਰ੍ਹਾਂ ਦੀ ਸੇਵਾ ਜ਼ਰੂਰ ਕਰੋ। ਅਗਰ ਆਪਾਂ ਕਿਸੇ ਤਰ੍ਹਾਂ ਦਾ ਕੋਈ ਮੈਡੀਕਲ ਚੈੱਕਅਪ ਕੈਂਪ ਨਹੀਂ ਲਗਵਾ ਸਕਦੇ, ਪਰ ਪੌਦੇ ਤਾਂ ਜ਼ਰੂਰ ਲਗਾ ਸਕਦੇ ਹਾਂ, ਤਾਂ ਕਿ ਪਰਿਆਵਰਨ ਨੂੰ ਹਰਿਆ ਭਰਿਆ ਰੱਖਿਆ ਜਾ ਸਕੇ। ਇਸ ਮੌਕੇ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਅਤੇ ਉਹਨਾਂ ਦੇ ਪਤੀ ਅਜੇ ਸਚਦੇਵਾ ਬੰਟੀ ਵੱਲੋਂ ਹਰੇ ਪੌਦੇ ਵੀ ਬਿਲਕੁਲ ਫ੍ਰੀ ਵੰਡੇ ਜਾਣਗੇ, ਤਾਂ ਕਿ ਪਰਿਆਵਰਨ ਨੂੰ ਹਰਾ ਭਰਿਆ ਬਣਾਇਆ ਜਾ ਸਕੇ, ਵਾਤਾਵਰਨ ਨੂੰ ਸ਼ੁੱਧ ਬਣਾਇਆ ਜਾ ਸਕੇ। ਆਓ, ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਲਈ ਆਪਾਂ ਸਾਰੇ ਅੱਗੇ ਆਈਏ।
ਜੀ, ਨਮਸਕਾਰ ਜੀ। ਕੱਲ ਅਠਾਈ ਜੂਨ ਨੂੰ ਅ, ਸਾਡੇ ਅ, ਵਿਆਹ ਦੀ ਪੰਦਰਵੀਂ ਵਰ੍ਹੇਗੰਢ ਹੈ, ਤਾਂ ਉਸੇ ਉਪਲਕਸ਼ ਦੇ ਵਿੱਚ ਸਵੇਰੇ ਛੇ ਵਜੇ ਸਾਡੇ ਆਫਿਸ ਦੇ ਬਾਹਰ ਜਿਹੜਾ ਹੈ ਸ਼ੂਗਰ ਫ੍ਰੀ ਚੈੱਕਅਪ ਕੈਂਪ ਲਗਾਇਆ ਜਾਏਗਾ। ਇਹ ਜਿਹੜਾ ਕੈਂਪ ਹੈ, Doctor B D Sachdeva Memorial Welfare Society ਦੇ ਦੇ ਤੇ ਪਰਖ ਲੈਬੋਰਟਰੀ ਦੇ ਸਹਿਯੋਗ ਨਾਲ ਲਗਾਇਆ ਜਾਏਗਾ ਤੇ ਨਾਲ ਹੀ ਸ਼ਾਮ ਨੂੰ ਜਿਹੜਾ ਛੇ ਵਜੇ ਹੈ, ਬੂਟੇ ਵੰਡੇ ਜਾਣਗੇ ਤੇ ਨਾਲ ਹੀ ਜਿਹੜੇ ਫਲਾਵਰ ਪੋਟ ਵੀ ਦਿੱਤੇ ਜਾਣਗੇ। ਕੁਝ ਜਿਹੜੇ ਅ, ਪੌਦੇ ਨੇ ਉਹ ਗਮਲਿਆਂ ਦੇ ਵਿੱਚ ਲਗਾਉਣ ਵਾਲੇ ਔਰ ਕੁਝ ਜਿਹੜੇ ਨੇ ਰੁੱਖ ਵੰਡੇ ਜਾਣਗੇ, ਤਾਂ ਕਿ ਜਿਹੜਾ ਆਪਾਂ ਧਰਤੀ ਨੂੰ ਹਰਾ ਭਰਾ ਵੀ ਬਣਾ ਸਕੀਏ ਜੀ। ਦੇਖੋ, ਪਹਿਲੇ ਵੀ ਸੁਸਾਇਟੀ ਵੱਲੋਂ ਜਿਹੜਾ ਇਹ ਅ, ਪਿੰਡ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਜਿਹੜਾ ਇਹ ਫ੍ਰੀ ਸਿਲਾਈ ਸੈਂਟਰ ਖੋਲੇ ਗਏ ਸੀ, ਜਿਹਦੇ ਨਾਲ ਕਾਫੀ ਜਿਹੜੀ ਕੁੜੀਆਂ ਨੇ, ਸਾਡੀਆਂ ਔਰਤਾਂ ਨੇ, ਭੈਣਾਂ ਨੇ ਬੜਾ ਜਿਹੜਾ ਇਹਦਾ ਲਾਭ ਉਠਾਇਆ ਸੀ। ਇਸ ਤੋਂ ਇਲਾਵਾ ਜਿਹੜਾ ਇਹ ਹੋਰ ਵੀ ਮੈਡੀਕਲ ਚੈੱਕਅਪ ਕੈਂਪ ਜਿਹੜੇ ਸਮੇਂ-ਸਮੇਂ ਤੇ ਲਗਾਏ ਗਏ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਿਹੇ ਉਪਰਾਲੇ ਜਿਹੜੇ ਨੇ ਸੁਸਾਇਟੀ ਵੱਲੋਂ ਕੀਤੇ ਜਾਣਗੇ ਜੀ। ਦੇਖੋ, ਇਹ ਅੱਜ ਦੇ ਸਮੇਂ ਦੀ ਨੀਡ ਹੈ। ਆਪਾਂ ਆਪਣੇ ਸਵਾਰਥ ਵਾਸਤੇ, ਆਪਣੇ ਨਿੱਜੀ ਕੰਮਾਂ ਦੀ ਪੂਰਤੀ ਵਾਸਤੇ ਜਿਹੜਾ ਇਹ ਪੇੜ ਨੂੰ ਕੱਟਦੇ ਆ, ਲੇਕਿਨ ਨਵੇਂ ਪੇੜ ਲਗਾਉਣ ਵਾਸਤੇ ਨਹੀਂ ਸੋਚਦੇ। ਔਰ ਉਹਦਾ ਹੀ ਨਤੀਜਾ ਇਹ ਕਿ ਅੱਜ ਜਿਹੜਾ ਇਹ ਸਾਡੇ ਜਿਹੜਾ ਅ, ਵਾਤਾਵਰਨ ਜਿਹੜਾ ਇਹ ਬਹੁਤ ਤਾਪਮਾਨ ਵੱਧ ਗਿਆ ਹੈ, ਜਿਹੜਾ ਅਸਹਿਨੀਯ ਹੈ। ਔਰ ਅੱਜ ਦੇ ਟਾਈਮ ਦੀ ਜਿਹੜੀ ਜ਼ਰੂਰਤ ਨੂੰ ਵੇਖਦੇ ਹੋਏ ਇਹ ਸਾਰਾ ਦਾ ਇੱਕ ਸਾਂਝਾ ਸਹਿਯੋਗ ਹੈ, ਜਿਹਦੇ ਵਿੱਚ ਬੱਚਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਸਾਡੇ ਯੂਥ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਔਰ ਹੋਰ ਵੀ ਜਿਹੜੇ ਸੁਸਾਇਟੀਆਂ ਨੇ, ਸਾਰਿਆਂ ਨੂੰ ਅੱਗੇ ਆ ਕੇ ਇਹ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਔਰ ਜਨਤਾ ਦੇ ਵਿੱਚ ਜਿਹੜੀ ਅਵੇਅਰਨੈਸ ਇਹ ਪੈਦਾ ਕਰਨੀ ਚਾਹੀਦੀ ਹੈ।